ਇਹਨਾਂ ਦੇ ਵਿੱਚ ਅਸੀਂ ਜੈਮਰ ਲਗਾਵਾਂਗੇ ਤਾਂ ਜੋ ਜਿਹੜੇ ਹੋਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੇਲ੍ਹਾਂ ਦੇ ਵਿੱਚ ਬੈਠੇ ਕੈਦੀ, ਬਾਹਰ ਫਿਰੌਤੀਆਂ ਮੰਗੀਆਂ ਜਾਂਦੀਆਂ, ਕਈ ਵਾਰ ਵਾਰਦਾਤਾਂ ਕੀਤੀਆਂ ਜਾਂਦੀਆਂ, ਕਈ ਵਾਰ ਜੇਲ੍ਹਾਂ ਦੇ ਵਿੱਚੋਂ ਹੀ ਲੋਕਾਂ ਦੇ ਬਾਹਰ ਮਰਡਰ ਕਰਾਏ ਜਾਂਦੇ ਆ। ਜਿਵੇਂ ਸਾਡੀ ਬਠਿੰਡਾ ਜੇਲ੍ਹ ਦੇ ਵਿੱਚ ਜੈਮਰ ਲੱਗੇ ਆ ਤੇ ਉਹ 4G ਨੂੰ ਕੰਟਰੋਲ ਕਰਦੇ ਆ। ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ 5 ਹਾਈ ਪ੍ਰੋਫਾਈਲ ਜੇਲ੍ਹਾਂ, ਪਹਿਲਾਂ ਤੇ ਇਹਨਾਂ 'ਚ ਜੈਮਰ ਲਾਵਾਂਗੇ, ਉਹਦੇ ਬਾਅਦ ਹੌਲੀ ਹੌਲੀ ਜਿੰਨੀਆਂ ਸਾਡੀਆਂ ਪੰਜਾਬ ਦੇ ਵਿੱਚ 25 ਦੇ ਕਰੀਬ ਜੇਲ੍ਹਾਂ ਨੇ, ਉਹ ਸਾਰੀਆਂ ਜੇਲ੍ਹਾਂ 'ਚ ਜੈਮਰ ਲੱਗਣਗੇ। ਇੱਕ ਤੇ ਸਾਡੀ ਹਾਈ ਪ੍ਰੋਫਾਈਲ ਜੇਲ੍ਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਗਰਾਉਂ ਦੇ ਲਾਗੇ ਗੋਰਸੀਆਂ ਕਾਦਰ ਬਖਸ਼ ਪਿੰਡ ਆ, ਉੱਥੇ ਬਣਦੀ ਪਈ ਆ। 100 ਕਰੋੜ ਰੁਪਏ ਦੇ ਕਰੀਬ ਉੱਤੇ ਸਾਡਾ ਜਿਹੜਾ ਖਰਚਾ ਆਉਣਾ। ਉਹਦੇ 'ਚ ਜਿਹੜੇ ਪੰਜਾਬ ਦੇ 300 ਦੇ ਕਰੀਬ ਜਿਹੜੇ ਵੱਡੇ ਮੁਜਰਮ ਨੇ, ਗੈਂਗਸਟਰ ਕਹਿ ਲਓ, ਸਮਗਲਰ ਕਹਿ ਲਓ, ਜਾਂ ਕੋਈ ਵੱਡਾ ਕ੍ਰਾਈਮ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਰੱਖਿਆ ਜਾਊਗਾ। ਜਿਹੜੇ ਅੰਦਰ ਬੈਠੇ ਕੈਦੀ ਆ, ਉਹਨਾਂ ਦੀ ਜਾਨ ਦੀ ਵੀ ਸੁਰੱਖਿਆ ਦੀ ਬੜੀ ਲੋੜ ਆ, ਕਿਉਂਕਿ ਕਈ ਵਾਰ ਜਿਹੜੇ ਅੰਦਰ ਬੈਠੇ ਕੈਦੀ ਆ ਉਹ ਵੀ ਇੱਕ ਦੂਜੇ ਨਾਲ ਲੜ ਪੈਂਦੇ ਆ, ਗੈਂਗਵਾਰਾਂ ਹੋ ਜਾਂਦੀਆਂ, ਕਈ ਕੁਝ ਉਹ ਬਾਹਰੋਂ ਫੋਨ ਤੇ ਗੱਲਾਂ ਬਾਤਾਂ ਹੋ ਕੇ ਜਿਵੇਂ ਗਰੁੱਪ ਬਣੇ ਆ, ਉਹ ਇੱਕ ਦੂਜੇ ਨੂੰ ਦੱਸਦੇ ਰਹਿੰਦੇ ਆ। ਜੇ ਜੇਲ੍ਹਾਂ ਦੇ ਅੰਦਰ ਫੋਨ ਨਾ ਚੱਲਣ ਤਾਂ ਮੈਨੂੰ ਲੱਗਦਾ ਵਾ ਵੀ 70% ਕ੍ਰਾਈਮ ਜਿਹੜਾ ਉਹ ਬਿਲਕੁਲ ਖਤਮ ਹੋ ਜਾਊਗਾ, ਬਾਹਰ ਵੀ ਤੇ ਜੇਲ੍ਹਾਂ ਦੇ ਅੰਦਰ। ਜਿਹੜੇ ਬਾਹਰੋਂ ਥਰੋ ਕਰਕੇ ਚੀਜ਼ਾਂ ਸੁੱਟਦੇ ਆ, ਉਹਨਾਂ ਚੀਜ਼ਾਂ ਨੂੰ ਵੀ ਰੋਕਣ ਲਈ ਕੋਸ਼ਿਸ਼ ਤਾਂ ਇਹੋ ਹੀ ਆ ਵੀ ਜਿਹੜਾ ਜੇਲ੍ਹਾਂ ਦੇ ਲਾਗੇ ਜਿਹੜੀ ਆਬਾਦੀ ਆ ਜਾਂ ਅਗਾਂਹ ਵਸੋਂ ਹੁੰਦੀ ਆ, ਉਹਨੂੰ ਰੋਕਿਆ ਜਾਵੇ ਵੀ ਘੱਟ ਤੋਂ ਘੱਟ ਅੱਧਾ ਕਿਲੋਮੀਟਰ ਲੋਕ ਉੱਥੇ ਕੰਸਟਰਕਸ਼ਨ ਨਾ ਕਰਨ, ਤਾਂ ਜੋ ਜਿਹੜੀਆਂ ਵਾਰਦਾਤਾਂ ਹੁੰਦੀਆਂ ਜਾਂ ਕੋਈ ਥਰੋ ਕਰਦਾ ਫੋਨ ਜਾਂ ਕੋਈ ਹੋਰ ਚੀਜ਼, ਉਹ ਨਾ ਕਰ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਜੇਲ੍ਹ ਮਹਿਕਮੇ ਦੀ ਗੱਲ ਕਰ ਲਈਏ ਤਾਂ ਇਸ ਵਕਤ ਪੰਜਾਬ ਸਰਕਾਰ ਦੇ ਵਿੱਚ ਲਾਲਜੀਤ ਭੁੱਲਰ ਜੀ ਦੇ ਕੋਲ ਉਹ ਜੇਲ੍ਹ ਮਹਿਕਮਾ ਹੈ। ਮੇਰੇ ਨਾਲ ਲਾਲਜੀਤ ਭੁੱਲਰ ਨੇ। ਭੁੱਲਰ ਸਾਹਿਬ, ਅੱਜ ਹੀ ਚਾਰਜ ਸਾਂਭਿਆ ਤੇ ਮੁਬਾਰਕਾਂ, ਪੰਜਾਬ ਦਾ ਬੜਾ ਵਿਵਾਦ ਭਰਿਆ ਮਹਿਕਮਾ ਤੁਹਾਡੇ ਕੋਲ ਆਇਆ ਆ।
ਨਹੀਂ, ਵੇਖੋ, ਵਿਵਾਦ ਭਰਿਆ ਨਹੀਂ, ਇਹ ਪੰਜਾਬ ਨੂੰ ਸੇਫ ਰੱਖਣ ਲਈ ਇਹ ਮਹਿਕਮਾ ਵੀ ਜ਼ਰੂਰੀ ਆ। ਜੇ ਜੇਲ੍ਹਾਂ ਨੇ, ਲੋਕ ਡਰਦੇ ਆ, ਜੇ ਕੋਈ ਜੁਰਮ ਕਰਦਾ ਤੇ ਉਹਨੂੰ ਸਜ਼ਾ ਜਦੋਂ ਹੁੰਦੀ ਆ ਜਾਂ ਕੈਦੀ ਆ ਜਾਂ ਵਿਚਾਰ ਅਧੀਨ ਉਹਦੀ ਸਜ਼ਾ ਹੁੰਦੀ ਆ, ਉਹਨੂੰ ਜੇਲ੍ਹ 'ਚ ਰੱਖਿਆ ਜਾਂਦਾ ਤੇ ਲੋਕਾਂ ਨੂੰ ਜਿਹੜਾ ਇਹ ਹੁੰਦਾ ਵਾ ਵੀ ਸਾਡੀ ਸੁਰੱਖਿਆ ਦੇ ਵਿੱਚ ਸਰਕਾਰ ਨੇ, ਕਾਨੂੰਨ ਨੇ ਜਿਨ੍ਹਾਂ ਬੰਦਿਆਂ ਜੁਰਮ ਕੀਤਾ ਉਹਨਾਂ ਨੂੰ ਜੇਲ੍ਹ 'ਚ ਭੇਜਿਆ। ਬਾਕੀ ਜਿਹੜੀਆਂ ਇਹ ਜੇਲ੍ਹਾਂ ਨੇ, ਇਹ ਵੀ ਇੱਕ ਅੰਗ ਆ ਸਾਡੇ ਸਮਾਜ ਦਾ, ਸਾਡੇ ਸੂਬੇ ਦਾ। ਇਹਨਾਂ ਦੇ ਵਿੱਚ ਅਸੀਂ ਜੈਮਰ ਲਗਾਵਾਂਗੇ ਤਾਂ ਜੋ ਜਿਹੜੇ ਹੋਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੇਲ੍ਹਾਂ ਦੇ ਵਿੱਚ ਬੈਠੇ ਕੈਦੀ, ਬਾਹਰ ਫਿਰੌਤੀਆਂ ਮੰਗੀਆਂ ਜਾਂਦੀਆਂ, ਕਈ ਵਾਰ ਵਾਰਦਾਤਾਂ ਕੀਤੀਆਂ ਜਾਂਦੀਆਂ, ਕਈ ਵਾਰ ਜੇਲ੍ਹਾਂ ਦੇ ਵਿੱਚੋਂ ਹੀ ਲੋਕਾਂ ਦੇ ਬਾਹਰ ਮਰਡਰ ਕਰਾਏ ਜਾਂਦੇ ਆ। ਜੈਮਰ ਲਗਾਵਾਂਗੇ ਤਾਂ ਜੋ ਜਿਹੜੇ ਆ 5G ਵੀ ਨਵੀਂ ਟੈਕਨੋਲੋਜੀ ਆਈ ਆ, ਉਹਦੇ ਤੇ ਵੀ ਕੰਟਰੋਲ ਕੀਤਾ ਜਾਵੇ। ਜਿਵੇਂ ਸਾਡੀ ਬਠਿੰਡਾ ਜੇਲ੍ਹ ਦੇ ਵਿੱਚ ਜੈਮਰ ਲੱਗੇ ਆ ਤੇ ਉਹ 4G ਨੂੰ ਕੰਟਰੋਲ ਕਰਦੇ ਆ। ਆਉਣ ਵਾਲੇ ਸਮੇਂ 'ਚ ਇਹ ਜਿਹੜੀਆਂ ਸਾਡੀਆਂ ਪੰਜ ਹਾਈ ਪ੍ਰੋਫਾਈਲ ਜੇਲ੍ਹਾਂ, ਪਹਿਲਾਂ ਤੇ ਇਹਨਾਂ 'ਚ ਜੈਮਰ ਲਾਵਾਂਗੇ, ਉਹਦੇ ਬਾਅਦ ਹੌਲੀ ਹੌਲੀ ਜਿੰਨੀਆਂ ਸਾਡੀਆਂ ਪੰਜਾਬ ਦੇ ਵਿੱਚ 25 ਦੇ ਕਰੀਬ ਜੇਲ੍ਹਾਂ ਨੇ, ਉਹ ਸਾਰੀਆਂ ਜੇਲ੍ਹਾਂ 'ਚ ਜੈਮਰ ਲੱਗਣਗੇ।
ਸਰ, ਜੈਮਰ ਨੂੰ ਲੈ ਕੇ ਅਕਸਰ ਹਾਈ ਕੋਰਟ ਦੇ ਵਿੱਚ ਤੁਸੀਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਸਲਾ ਆਇਆ, ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਦੋ ਤਿੰਨ ਵਾਰ ਸਰਕਾਰ ਨੂੰ ਖੁਦ ਜਾ ਕੇ ਜਵਾਬ ਦੇਣਾ ਪਿਆ ਤੇ ਇੱਥੋਂ ਤੱਕ ਵੀ ਗੱਲ ਆ ਗਈ ਸੀ ਕਿ ਵੀਆਈਪੀ ਦੀਆਂ ਗੱਡੀਆਂ ਤੋਂ ਜੈਮਰ ਲਾਹ ਕੇ ਆਪਾਂ ਜੇਲ੍ਹਾਂ ਦੇ ਵਿੱਚ ਲਾ ਲਈਏ, ਯਾਨੀ ਕਿ ਫੰਡਾਂ ਦਾ ਇੱਕ ਮਸਲਾ ਸੀ। ਉਹ ਫੰਡ ਰੇਜ਼ ਹੋ ਚੁੱਕੇ ਨੇ, ਤੁਸੀਂ ਤਾਂ ਅੱਜ ਮਹਿਕਮਾ ਸਾਂਭਿਆ ਆ, ਕਿੰਨੇ ਕੁ ਫੰਡ ਰੇਜ਼ ਹੋਏ ਨੇ, ਉਹ ਕਿੰਨੇ ਜਿਹੜਾ ਫੰਡ ਲੱਗਣਗੇ, ਕੀ ਕੋਈ ਪੜਤਾਲ ਹੋਈ ਹੈ?
ਇੱਕ ਤੇ ਸਾਡੀ ਹਾਈ ਪ੍ਰੋਫਾਈਲ ਜੇਲ੍ਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਗਰਾਉਂ ਦੇ ਲਾਗੇ ਗੋਰਸੀਆਂ ਕਾਦਰ ਬਖਸ਼ ਪਿੰਡ ਆ, ਉੱਥੇ ਬਣਦੀ ਪਈ ਆ।
ਠੀਕ ਹੈ।
100 ਕਰੋੜ ਰੁਪਏ ਦੇ ਕਰੀਬ ਉੱਤੇ ਸਾਡਾ ਜਿਹੜਾ ਖਰਚਾ ਆਉਣਾ।
ਠੀਕ ਹੈ।
ਉਹਦੇ 'ਚ ਜਿਹੜੇ ਪੰਜਾਬ ਦੇ 300 ਦੇ ਕਰੀਬ ਜਿਹੜੇ ਵੱਡੇ ਮੁਜਰਮ ਨੇ, ਗੈਂਗਸਟਰ ਕਹਿ ਲਓ, ਸਮਗਲਰ ਕਹਿ ਲਓ, ਜਾਂ ਕੋਈ ਵੱਡਾ ਕ੍ਰਾਈਮ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਰੱਖਿਆ ਜਾਊਗਾ। ਉੱਥੇ ਵੀ ਜੈਮਰ ਲੱਗਣਗੇ। ਬਾਕੀ 70 ਕਰੋੜ ਦੇ ਲਗਭਗ ਜਿਹੜੀ ਅਮਾਉਂਟ ਆ, ਉਹ ਜੈਮਰ ਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਾਰੀ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਜੈਮਰ ਲੱਗਦੇ ਜਾਣਗੇ, ਉਹਦੇ ਬਾਅਦ ਇਹ ਤੇ ਹੈ ਨਹੀਂ ਵੀ ਸਾਰੀਆਂ ਜੇਲ੍ਹਾਂ 'ਚ ਇੱਕੇ ਵਾਰੀ ਲੱਗ ਜਾਣੇ ਆ।
ਜੀ।
ਜਿਹੜੀਆਂ ਮੇਨ ਪੰਜ ਹਾਈ ਪ੍ਰੋਫਾਈਲ ਜੇਲ੍ਹਾਂ, ਉਹਨਾਂ 'ਚ ਜੈਮਰ ਲਾ ਕੇ ਉਹਦੇ ਬਾਅਦ ਜਿਹੜੀਆਂ ਸਾਡੀਆਂ ਜ਼ਿਲ੍ਹਾ ਜੇਲ੍ਹਾਂ ਆ ਜਾਂ ਸਬ ਜੇਲ੍ਹਾਂ ਆ, ਫਿਰ ਉਹਨਾਂ ਦੇ ਵਿੱਚ ਵੀ ਲੱਗਣਗੇ ਜੈਮਰ, ਤਾਂ ਜੋ ਜਿਹੜੇ ਅੰਦਰ ਬੈਠੇ ਕੈਦੀ ਆ, ਉਹਨਾਂ ਦੀ ਜਾਨ ਦੀ ਵੀ ਸੁਰੱਖਿਆ ਦੀ ਬੜੀ ਲੋੜ ਆ, ਕਿਉਂਕਿ ਕਈ ਵਾਰ ਜਿਹੜੇ ਅੰਦਰ ਬੈਠੇ ਕੈਦੀ ਆ, ਉਹ ਵੀ ਇੱਕ ਦੂਜੇ ਨਾਲ ਲੜ ਪੈਂਦੇ ਆ, ਗੈਂਗਵਾਰਾਂ ਹੋ ਜਾਂਦੀਆਂ, ਕਈ ਕੁਝ ਉਹ ਬਾਹਰੋਂ ਫੋਨ ਤੇ ਗੱਲਾਂ ਬਾਤਾਂ ਹੋ ਕੇ ਜਿਵੇਂ ਗਰੁੱਪ ਬਣੇ ਆ, ਉਹ ਇੱਕ ਦੂਜੇ ਨੂੰ ਦੱਸਦੇ ਰਹਿੰਦੇ ਆ। ਜੇ ਜੇਲ੍ਹਾਂ ਦੇ ਅੰਦਰ ਫੋਨ ਨਾ ਚੱਲਣ ਤਾਂ ਮੈਨੂੰ ਲੱਗਦਾ ਵਾ ਵੀ 70% ਕ੍ਰਾਈਮ ਜਿਹੜਾ ਉਹ ਬਿਲਕੁਲ ਖਤਮ ਹੋ ਜਾਊਗਾ, ਬਾਹਰ ਵੀ ਤੇ ਜੇਲ੍ਹਾਂ ਦੇ ਅੰਦਰ।
ਤੁਸੀਂ ਕਹਿ ਰਹੇ ਹੋ 70 ਕਰੋੜ ਰੁਪਈਆ ਜਿਹੜਾ ਹਾਈ ਪ੍ਰੋਫਾਈਲ ਜੇਲ੍ਹਾਂ ਨੇ ਜਾਂ ਜਿਹੜੀ ਸਾਡੀਆਂ ਬੜੀਆਂ ਸਿਕਿਉਰਿਟੀ ਦੇ ਪੱਖੋਂ ਬੜੀਆਂ ਸੁਰੱਖਿਅਤ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਇਨਵੈਸਟ ਕਰੋਗੇ, ਇਹਨਾਂ ਵਿੱਚ ਲਾਓਗੇ। ਪਰ ਇਸ ਤੋਂ ਬਾਅਦ ਜਦੋਂ ਫਿਰ ਵੀ ਅੰਦਰ ਮੋਬਾਈਲਸ ਜਾਣਾ, ਅੰਦਰ ਸਿਮ ਕਾਰਡ ਦਾ ਮਿਲਣਾ ਜਾਂ ਹੋਰ ਕਈ ਤਰ੍ਹਾਂ ਦੇ ਗੈਰ ਕਾਨੂੰਨੀ ਚੀਜ਼ਾਂ ਜਿਹੜੀਆਂ ਅੰਦਰ ਪਾਈਆਂ ਜਾਂਦੀਆਂ ਨੇ, ਉਹ ਵੀ ਨਕੇਲ ਕੱਸਣ ਦੀ ਬਹੁਤ ਲੋੜ ਹੈ। ਕਿਵੇਂ ਉਹਦੇ ਲਈ ਕੋਈ ਪਲਾਨ ਤਿਆਰ ਕਰ ਰਹੇ ਹੋ?
ਦੇਖੋ, ਇਹ ਸਾਰਾ ਜਿਹੜਾ ਸਿਸਟਮ ਆ, ਜਿਵੇਂ ਅਲਟਰਾਸਾਊਂਡ ਹੁੰਦਾ, ਬੰਦੇ ਦਾ ਸਾਰਾ ਪਤਾ ਲੱਗ ਜਾਂਦਾ ਸਰੀਰ ਦਾ, ਐਕਸ-ਰੇ ਮਸ਼ੀਨਾਂ ਉੱਥੇ ਜਿਹੜੀਆਂ ਲੱਗਣਗੀਆਂ, ਉਹਦੇ ਨਾਲ ਸਾਰਾ ਪਤਾ ਲੱਗੂਗਾ ਵੀ ਜੇ ਕੋਈ ਗਲਤ ਢੰਗ ਨਾਲ।
ਜੀ।
ਵੇਖੋ, ਹੌਲੀ ਹੌਲੀ ਸੁਧਾਰ ਹੋਣਾ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਵੀ ਬਜਟ ਦੀ ਲੋੜ ਆ, ਬਜਟ ਦੇ ਨਾਲ ਹੀ ਕੰਮ ਚੱਲਣਾ। ਤੇ ਬਾਕੀ ਆਉਣ ਵਾਲੇ ਸਮੇਂ ਸਾਡੇ ਅਫਸਰ ਜਿਹੜੇ ਬੜੇ ਇਮਾਨਦਾਰ ਮਿਹਨਤੀ ਅਫਸਰ ਨੇ, ਸਾਡੇ ਡਿਪਾਰਟਮੈਂਟ ਦੇ ਸੈਕਟਰੀ ਅਲੋਕ ਸ਼ੇਖਰ ਜੀ, ਨਾਲ ਸਾਡੇ ਏਡੀਜੀ ਜੇਲ੍ਹ ਅਰੁਣਪਾਲ ਜੀ, ਬੜੇ ਮਿਹਨਤੀ ਅਫਸਰ ਨੇ। ਪਹਿਲਾਂ ਸਾਡੇ ਉੱਥੇ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਲੱਗੇ ਰਹੇ ਆ, ਸੀਪੀ ਲੱਗੇ ਰਹੇ ਆ।
ਜੀ।
ਬੜੀ ਮਿਹਨਤ ਨਾਲ ਇਹਨਾਂ ਨੇ ਉੱਥੇ ਵੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਚਲਾਇਆ। ਇੱਥੇ ਹੁਣ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਬੜੀ ਇਮਾਨਦਾਰੀ ਨਾਲ ਚੱਲ ਰਹੇ ਆ। ਤਕਰੀਬਨ ਜਿੰਨੇ ਸਾਡੇ ਸੁਪਰਡੈਂਟ ਆ, ਡਿਪਟੀ ਸੁਪਰਡੈਂਟ ਆ, ਕਿਉਂਕਿ ਮੇਰੇ ਪੱਟੀ ਵੀ ਸਬ ਜੇਲ੍ਹ ਆ, ਮੈਂ ਦੋ ਤਿੰਨ ਵਾਰਾਂ ਉੱਥੇ ਮੈਂ ਡਿਪਾਰਟਮੈਂਟ ਮਿਲਣ ਤੋਂ ਪਹਿਲਾਂ ਵੀ ਹੋ ਕੇ ਆਇਆ।
ਹੂੰ।
ਗੋਇੰਦਵਾਲ ਜੇਲ੍ਹ ਵੱਡੀ ਜੇਲ੍ਹ ਆ, ਉੱਥੋਂ ਵੀ ਮੈਂ ਹੋ ਕੇ ਆਇਆ।
ਜੀ।
ਸਾਡੇ ਅਫਸਰ ਬੜੇ ਧਿਆਨ ਨਾਲ, ਬੜੀ ਮੁਸਤੈਦੀ ਨਾਲ, ਹਰ ਜਗ੍ਹਾ ਤੇ ਕੈਮਰੇ ਲੱਗੇ ਆ, ਜੇਲ੍ਹਾਂ ਕੈਮਰਿਆਂ ਨਾਲ ਪੂਰੀਆਂ ਕਵਰ ਕੀਤੀਆਂ ਗਈਆਂ।
ਤੇ ਜਿਹੜੇ ਬਾਹਰੋਂ ਥਰੋ ਕਰਕੇ ਚੀਜ਼ਾਂ ਸੁੱਟਦੇ ਆ, ਉਹਨਾਂ ਚੀਜ਼ਾਂ ਨੂੰ ਵੀ ਰੋਕਣ ਲਈ ਕੋਸ਼ਿਸ਼ ਇਹੋ ਹੀ ਆ ਵੀ ਜਿਹੜਾ ਜੇਲ੍ਹਾਂ ਦੇ ਲਾਗੇ ਜਿਹੜੀ ਆਬਾਦੀ ਆ ਜਾਂ ਅਗਾਂਹ ਵਸੋਂ ਹੁੰਦੀ ਆ, ਉਹਨੂੰ ਰੋਕਿਆ ਜਾਵੇ ਵੀ ਘੱਟ ਤੋਂ ਘੱਟ ਅੱਧਾ ਕਿਲੋਮੀਟਰ ਲੋਕ ਉੱਥੇ ਕੰਸਟਰਕਸ਼ਨ ਨਾ ਕਰਨ, ਤਾਂ ਜੋ ਜਿਹੜੀਆਂ ਵਾਰਦਾਤਾਂ ਹੁੰਦੀਆਂ ਜਾਂ ਕੋਈ ਥਰੋ ਕਰਦਾ ਫੋਨ ਜਾਂ ਕੋਈ ਹੋਰ ਚੀਜ਼, ਉਹ ਨਾ ਕਰ ਸਕੇ।
ਸਿੱਧੂ ਸਾਹਿਬ, ਇੱਕ ਮਸਲਾ ਬੜਾ ਉੱਠਦਾ ਹੈ ਕਿ ਜੇਲ੍ਹਾਂ ਦੇ ਵਿੱਚ ਅੰਦਰ ਚੀਜ਼ਾਂ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਮਿਲੀ ਭੁਗਤ ਰਹੀ ਹੈ। ਬਹੁਤ ਸਾਰੇ ਕੈਦੀ ਬਾਹਰ ਆਏ, ਉਹਨਾਂ ਨੇ ਆ ਕੇ ਦੱਸਿਆ ਕਿ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਕਿਵੇਂ ਮਿਲੀ ਭੁਗਤ ਚੱਲਦੀ ਹੈ, ਕਿਵੇਂ ਨਸ਼ੇ ਦੀ ਇੱਕ ਪੁੜੀ ਜਿਹੜੀ 100 ਰੁਪਏ ਦੀ ਹੈ ਉਹ 1000 ਦੀ ਵਿਕਦੀ ਹੈ। ਤਾਂ ਉਹਦੇ ਲਈ ਵੀ ਸ਼ਾਇਦ ਤੁਹਾਨੂੰ ਲੱਗਦਾ ਵੀ ਕੋਈ ਵੱਡੀਆਂ ਕਾਰਵਾਈਆਂ ਕਰਨ ਦੀ ਤਿਆਰੀ ਤੁਸੀਂ ਕਰ ਰਹੇ ਹੋ?
ਬਿਲਕੁਲ, ਜੇਲ੍ਹਾਂ ਦੀ ਸਮੇਂ-ਸਮੇਂ ਤੇ ਮੈਂ ਆਪ ਵੀ ਜਾ ਕੇ ਨਾਲ ਚੈਕਿੰਗ ਕਰੂੰਗਾ ਤੇ ਬਾਕੀ ਜਿਹੜਾ ਕੋਈ ਵੀ ਪਿਛਲੀਆਂ ਸਰਕਾਰਾਂ ਦਾ ਜਿਹੜਾ ਮਾਹੌਲ ਖਰਾਬ ਜਾਂ ਤਾਣਾ ਬਾਣਾ ਵਿਗੜਿਆ, ਉਹਨੂੰ ਸੁਧਾਰ ਕੇ ਬਿਲਕੁਲ ਐਂ ਠੀਕ ਕਰਾਂਗੇ, ਕਿਉਂਕਿ ਜਿਹੜਾ ਪਹਿਲਾ 75 ਸਾਲਾਂ ਦਾ ਵਿਗੜਿਆ ਸਿਸਟਮ ਆ, ਉਹਨੂੰ ਠੀਕ ਕਰਨ ਤੇ ਸਮਾਂ ਤੇ ਲੱਗੂਗਾ ਹੀ। ਇਹ ਤੇ ਹੈ ਨਹੀਂ ਵੀ ਰਾਤੋਂ ਦਿਨ ਚੜੂ ਤੇ ਸਾਰਾ ਕੁਝ ਠੀਕ ਹੋ ਜੂ, ਟਾਈਮ ਲੱਗੂਗਾ, ਬਾਕੀ ਠੀਕ ਕਰਾਂਗੇ, ਬਿਲਕੁਲ ਠੀਕ ਕਰਾਂਗੇ।
ਕੈਦੀਆਂ ਦੀ ਸੰਖਿਆ ਬਹੁਤ ਹੈ, ਕਹਿੰਦੇ ਜੇਲ੍ਹਾਂ ਦੇ ਵਿੱਚ ਸਮਰੱਥਾ ਘੱਟ ਹੈ, ਉਹਦੇ ਲਈ ਕੁਝ ਕੀਤਾ ਜਾ ਰਿਹਾ?
ਬਿਲਕੁਲ, 32,000 ਦੇ ਕਰੀਬ ਸਾਡੇ ਕੋਲ ਜਿਹੜੇ ਸਜ਼ਾ ਯਾਫਤਾ ਜਾਂ ਦੂਜੇ ਕੈਦੀ ਆ, 32,000 ਦੇ ਕਰੀਬ ਆ।
ਕੈਦੀ ਜੀ।
ਤੇ ਆਉਣ ਵਾਲੇ ਸਮੇਂ 'ਚ ਅਸੀਂ ਤੇ ਕੋਸ਼ਿਸ਼ ਇਹੋ ਕਰਾਂਗੇ ਕਿ ਕੈਦੀ ਘਟਣ, ਕ੍ਰਾਈਮ ਘਟੇ, ਕੈਦੀ ਘਟਣ। ਇਹ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਆ, ਉਹਨਾਂ ਦਾ ਜਿਹੜਾ ਆਚਰਣ ਆ, ਉਹ ਆਪਣਾ ਆਚਰਣ ਚੰਗਾ ਕਰਨ ਤੇ ਸਜ਼ਾ ਪੂਰੀ ਹੋ ਕੇ ਆਪਦੇ ਘਰਾਂ ਦੇ ਵਿੱਚ ਜਾ ਕੇ ਆਪਦਾ ਕੰਮ ਕਾਰੋਬਾਰ ਕਰਨ, ਆਪਦੀ ਖੇਤੀ ਕਰਨ, ਆਪਦੇ ਪਰਿਵਾਰਾਂ ਨਾਲ ਰਹਿਣ। ਤੇ ਬਾਕੀ ਜੇ ਜ਼ਰੂਰਤ ਪਵੇਗੀ ਤੇ ਕੋਈ ਨਾ ਕੋਈ ਇਹਦਾ ਸਾਂਝਾ ਹੱਲ ਕੱਢਾਂਗੇ ਜਿਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਨਵੇਂ ਜੇਲ੍ਹ ਮੰਤਰੀ ਪੰਜਾਬ ਲਾਲਜੀਤ ਭੁੱਲਰ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਸਿੱਧੀ ਦਿਸ਼ਾ ਉਹਨਾਂ ਨੇ ਦੱਸੀ ਹੈ ਕਿ ਜੈਮਰ ਲਾਏ ਜਾਣਗੇ, 70 ਕਰੋੜ ਦਾ ਫੰਡ ਜਿਹੜਾ ਕਿ ਉਹਨਾਂ ਕੋਲ ਆ ਚੁੱਕਿਆ ਆ ਮਹਿਕਮੇ ਕੋਲ, ਤੇ ਜਿਹੜੀਆਂ ਜੇਲ੍ਹਾਂ ਦੀ ਸੁਰੱਖਿਆ ਨੂੰ ਹੋਰ ਮੁਸਤੈਦ ਕੀਤਾ ਜਾਵੇਗਾ, ਹੋਰ ਤਰੀਕੇ ਦੇ ਨਾਲ ਕਰੜੀ ਸੁਰੱਖਿਆ ਜਿਹੜੀ ਕਿ ਉਹਨਾਂ ਦੀ ਵਧਾਈ ਜਾਵੇਗੀ ਤੇ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਜੇਲ੍ਹਾਂ ਦੇ ਵਿੱਚੋਂ ਚੱਲਦੀਆਂ ਨੇ ਉਹਨਾਂ ਨੂੰ ਹੁਣ ਬੰਦ ਕਰਨ ਦੇ ਪੂਰੇ ਸੰਭਵ ਯਤਨ ਨੇ ਉਹ ਕੀਤੇ ਜਾਣਗੇ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।